ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਤੁਹਾਨੂੰ ਸਾਡੇ ਸਾਰੇ ਵਹਿਮਾਂ ਭਰਮਾਂ ਚੋਂ ਕੱਢਦੀ ਹਾਂ। ਤੇ ਬਾਕੀ ਮੈਂ ਜਿਹੜੀ ਇਹਦੀ ਦੂਜੀ ਵੀਡੀਓ ਬਣਾਉਂਗੀ, ਉਹ ਅੱਸੂ ਮਹੀਨੇ 'ਚ ਬਣਾ ਕੇ ਪਾਉਂਗੀ, ਕਿਉਂਕਿ ਅੱਜ ਕੱਲ੍ਹ ਕਣਕ ਹਰੀ ਨਹੀਂ ਹੁੰਦੀ, ਗਰਮੀ ਬਹੁਤ ਜ਼ਿਆਦਾ ਹੈ। ਜਦੋਂ ਕਣਕ ਹਰੀ ਹੋਣ ਲੱਗ ਗਈ, ਮੈਂ ਤੁਹਾਨੂੰ ਕਣਕ ਬੀਜਣ ਦਾ ਤਰੀਕਾ ਵੀ ਦੱਸੂੰਗੀ, ਕਣਕ ਤੁਸੀਂ ਕਿਵੇਂ ਪੀਣੀ ਸ਼ੁਰੂ ਕਰਨੀ ਹੈ, ਸਾਰਾ ਕੁਝ ਦੱਸੂੰਗੀ ਵੀ ਕਿੰਨੀ ਮਾਤਰਾ 'ਚ ਤੁਸੀਂ ਲੈਣੀ ਹੈ, ਕਿਵੇਂ ਕਿਵੇਂ ਇਹਦੀ ਡੋਜ਼ ਵਧਾਉਣੀ ਹੈ, ਸਾਰਾ ਦੱਸੂੰਗੀ, ਕਿਉਂਕਿ ਇਹ ਚੀਜ਼ਾਂ ਮੈਂ ਕੀਤੀਆਂ ਹੋਈਆਂ ਗੀਆਂ। ਤੁਹਾਡੀਆਂ ਸਾਰੀਆਂ ਬਿਮਾਰੀਆਂ ਦਾ ਤੁਹਾਨੂੰ ਇੱਕੋ ਹੀ ਹੱਲ ਦੱਸੂੰਗੀ, ਬਹੁਤ ਸਸਤਾ, ਵੱਡੀ ਤੋਂ ਵੱਡੀ ਬਿਮਾਰੀ ਇਹ ਤੋੜ ਦਿੰਦਾ। ਕੋਈ ਬਿਮਾਰੀ ਤੁਹਾਨੂੰ ਰਹੂਗੀ ਨਹੀਂ, ਪਰ ਪੀਣਾ ਇਹ 3 ਮਹੀਨੇ ਪਊਗਾ ਲਗਾਤਾਰ ਬੀਜ ਕੇ, 3 ਮਹੀਨੇ ਖਾਲੀ ਪੇਟ, ਠੀਕ ਹੈ। ਤੇ ਜਿਹੜੇ ਤੰਦਰੁਸਤ ਬੰਦੇ ਆ, ਚਾਹੁੰਦੇ ਆ ਵੀ ਅਸੀਂ ਅੱਗੇ ਬਿਮਾਰ ਨਾ ਹੋਈਏ, ਸਾਨੂੰ ਕੋਈ ਰੋਗ ਲੱਗੇ ਹੀ ਨਾ, ਤਾਂ ਉਹ 1 ਮਹੀਨਾ ਪੀ ਲਿਓ। ਤੇ ਜਿਨ੍ਹਾਂ ਨੂੰ ਕੋਈ ਰੋਗ ਲੱਗਿਆ ਹੋਇਆ, ਉਹਨਾਂ ਨੇ 3 ਮਹੀਨੇ ਲਗਾਤਾਰ ਪੀਣੀ ਆ, ਆਏ ਸਾਲ 2-3 ਸਾਲ ਪੀ ਲਿਓ। ਮੈਂ 2 ਤੋਂ 3 ਸਾਲ ਪੀਤੀ ਆ, ਮੈਨੂੰ ਤਾਂ ਰਿਜ਼ਲਟ ਤਾਂ ਇੱਕ ਵਾਰੀ ਪੀਤੀ ਜੀ 3 ਮਹੀਨਿਆਂ 'ਚ ਦੇਤਾ ਸੀ ਇਹਨੇ। ਪਰ ਮੈਂ ਤੁਹਾਨੂੰ ਫੇਰ ਵੀ ਕਹਿਣੀ ਆ ਵੀ ਆਏ ਸਿਆਲ ਹਨਾ 2-3 ਵਾਰੀ ਪੀ ਲਿਓ, ਖਹਿੜਾ ਛੁੱਟ ਜਾਂਦਾ ਰੋਗਾਂ ਰਾਗਾਂ ਤੋਂ। ਦੇਖ, ਮੇਰੇ ਦੋ ਹੀ ਕਾਰਨ ਹੈ। ਇੱਕ ਤਾਂ ਵੀਰੇ ਆਪਾਂ ਗੁਰਬਾਣੀ ਨਾਲ ਜੁੜੇ, ਆਪਾਂ ਮਹਾਰਾਜ ਦਾ ਪਾਠ ਸ਼ੁਰੂ ਕੀਤਾ। ਪਾਠ ਆਪਾਂ ਕਦੋਂ ਸ਼ੁਰੂ ਕੀਤਾ? ਜਦੋਂ ਆਪਾਂ ਬਿਮਾਰ ਜ਼ਿਆਦਾ ਰਹਿਣ ਲੱਗ ਗਏ ਸੀ। ਆਪਾਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਡੇਲੀ ਕਰਨਾ ਹੀ ਕਰਨਾ। ਰੋਟੀ ਖਾਣੀ ਭੁੱਲ ਜਾਂਗੇ ਪਰ ਪਾਠ ਨਹੀਂ ਭੁੱਲਦੇ। ਮੈਂ ਤਾਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਤੇ ਜਦੋਂ ਕਹਿੰਦੇ ਵੀ ਤੁਸੀਂ ਰੱਬ ਨਾਲ ਜੁੜ ਜਾਂਦੇ ਹੋ ਨਾ, ਉਦੋਂ ਤੁਹਾਨੂੰ ਕੋਈ ਵੀ ਚੀਜ਼ ਹੈ ਜਿਹੜੀ ਉਹ ਦਵਾਈ ਬਣ ਕੇ ਲੱਗ ਜਾਂਦੀ ਹੈ। ਕਿਉਂ? ਕਿਉਂਕਿ ਜਦੋਂ ਵੀਟ ਗਰਾਸ ਤੁਸੀਂ ਬੀਜਣਾ, ਉਦੋਂ ਵੀ ਵਾਹਿਗੁਰੂ ਦਾ ਨਾਮ ਲੈਣਾ, ਪੀਣ ਵੇਲੇ ਵੀ ਰੱਬ ਦਾ ਨਾਮ ਲੈਣਾ ਵੀ ਸੱਚੇ ਪਾਤਸ਼ਾਹ, ਮੈਂ ਜਿਸ ਮਿਸ਼ਨ 'ਤੇ ਇਹਨੂੰ ਪੀ ਰਿਹਾ, ਮੈਂ ਠੀਕ ਹੋ ਜਾਂ। ਮੇਰੀ ਗਰੰਟੀ ਹੈ, ਜੇ ਤੁਹਾਨੂੰ ਇਹ ਬਿਮਾਰੀਆਂ ਰਹਿ ਜਾਣ, 3 ਮਹੀਨੇ ਤੁਸੀਂ ਵੀਟ ਗਰਾਸ ਪੀਣਾ, ਠੀਕ ਹੈ। ਅੱਸੂ ਦੇ ਮਹੀਨੇ 'ਚੋਂ ਬੀਜਣ ਲੱਗ ਜੂ, ਅੱਸੂ, ਕੱਤਾ ਤੇ ਮੱਘਰ, 3 ਮਹੀਨੇ ਪੀਣਾ ਇਹ। ਤੁਹਾਨੂੰ ਦੇਖੋ ਜੀ, ਜਦੋਂ ਮੈਂ ਉਹ ਵੀਟ ਗਰਾਸ ਉਦੋਂ ਪੀਤਾ ਸੀਗਾ, 2-3 ਸਾਲ ਦੀ ਗੱਲ ਹੈ ਇਹ, ਇਹ ਨਹੀਂ ਪਤਾ 4 ਹੀ ਹੋ ਗਏ ਹੁਣ। ਮੁੜ ਕੇ ਮੈਥੋਂ ਪੀਤਾ ਨਹੀਂ ਗਿਆ ਵੀਰੇ, ਮੈਂ ਝੂਠ ਮਾਰਾਂ, ਘਰ ਪਾਉਣ ਲੱਗ ਗਈ, ਹੋਰ ਪੰਗੇ ਤੇ ਹੋਰ ਪੰਗੇ, ਮੈਥੋਂ ਵੀ ਹਿੰਮਤ ਘਟ ਗਈ। ਇੱਕ ਤਾਂ ਤੁਸੀਂ ਐਂ ਦੇਖ ਲਓ ਵੀ ਇਹਨੇ ਮੇਰੀ ਅਲਸਰ ਤੋੜੀ ਆ ਵੀਟ ਗਰਾਸ ਨੇ। ਦੂਜੇ ਨੰਬਰ 'ਤੇ ਮੈਨੂੰ ਸਾਹ ਹੁੰਦਾ ਸੀ, ਸਾਹ ਮੇਰਾ ਰੱਬ ਜਾਣਦਾ। ਛਾਤੀ 'ਚ ਮੇਰੇ 24 ਘੰਟੇ ਛੈਂ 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 ਦੀ ਆਵਾਜ਼ ਆਉਂਦੀ ਰਹਿੰਦੀ ਸੀ। ਵੀ ਮਾੜਾ ਜਿਹਾ ਕੋਈ ਨਿੰਬੂ ਵਾਲਾ ਪਾਣੀ ਜਾਂ ਅਚਾਰ ਖਾ ਲਿਆ ਤਾਂ ਵੀ ਛੈਂ ਛੈਂ, ਤਾਂ ਉਤਲਾ ਉੱਤੇ ਸਾਹ, ਤਾਂ ਵਾਲਾ ਤਾਂ। ਫਿਰ ਮੈਂ ਪੰਪ ਜਿਹਾ ਲੈਂਦੀ, ਉਹ ਪੰਪ ਜਿਹਾ ਸੁੰਘਦੀ, ਫਿਰ ਮਾੜਾ ਮੋਟਾ ਕਿਤੇ ਜਾਨ ਸੌਖੀ ਹੁੰਦੀ। ਕੋਈ ਦਵਾਈ ਉਸ ਟਾਈਮ ਮੈਨੂੰ ਕੰਮ ਨਹੀਂ ਸੀ ਕਰਦੀ। ਵੀ ਮੈਨੂੰ ਲੱਗਦਾ ਜਦੋਂ ਮੈਨੂੰ ਸਾਹ ਹੋ ਜਾਂਦਾ, ਮੈਂ ਤਾਂ ਉਹ ਤੋਂ 3-3 ਘੰਟੇ ਐਂ ਬੈਠੀ ਰਹਿੰਦੀ, ਖਿੱਚ ਖਿੱਚ ਸਾਹ ਲੈਂਦੀ ਤੇ ਇੱਥੇ ਗਰਮ ਚੀਜ਼ਾਂ ਮਸਲਦੀ, ਕਿਤੇ ਕੁਛ ਮਸਲਦੀ, ਕਿਤੇ ਕੁਛ ਮਸਲਦੀ। ਇਹਦਾ ਰੋਜ਼ ਦਾ ਹੀ ਪੰਗਾ ਸੀਗਾ। ਇਹ ਨਹੀਂ ਸੀ ਵੀ ਮੈਨੂੰ ਕਿਤੇ ਉੱਠਦਾ, ਮੈਨੂੰ 2-3 ਦਿਨਾਂ ਤੋਂ ਵੀ ਉੱਠ ਖੜਦਾ। ਸਾਹ ਹੀ ਮੰਨੋ ਤੁਸੀਂ, ਸਾਹ ਵਾਲਾ ਸਿਸਟਮ ਹੀ ਸੀਗਾ ਛਾਤੀ ਜਾਮ।
ਬਹੁਤ ਦੁਖੀ ਹੁੰਦੀ ਸੀ ਵੀ ਮੈਂ। ਠੰਡਾ ਚੀਜ਼ ਤਾਂ ਮੈਂ ਖਾ ਨਹੀਂ ਸੀ ਸਕਦੀ। ਠੰਡੀ ਤਾਂ ਮੈਂ ਜੇ ਭੁੱਲ ਕੇ ਪਾਣੀ ਪੀਤਾ ਜਾਂਦਾ, ਨਾਲ ਦੀ ਨਾਲ ਗਲ 'ਚੋਂ ਆਵਾਜ਼ ਆਉਣ ਲੱਗ ਜਾਂਦੀ। ਅੰਬ ਦਾ ਅਚਾਰ ਖਾ ਜਾਂਦੀ ਭੁੱਲ ਕੇ, ਉਹਦੇ ਨਾਲ ਆਉਣ ਲੱਗ ਜਾਂਦੀ। ਵੀ ਮੈਂ ਕਹਿੰਦੀ ਹਾਂ, ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਤੁਹਾਡੇ ਕੋਲੇ ਸੱਚ ਦੱਸੂੰਗੀ, ਕੋਈ ਮੇਰੇ ਕੋਲੇ ਝੂਠ ਨਹੀਂ ਵੀ ਇੱਕ ਮੈਂ ਵੀਡੀਓ ਬਣਾਉਣ ਦੇ ਚੱਕਰ 'ਚ ਤੁਹਾਨੂੰ ਗੱਪ ਮਾਰੀ ਜਾਵਾਂ। ਗੱਪ ਨਹੀਂ ਵੀਰੇ, ਸੱਚ ਹੈ। ਮੈਂ ਵਾਹਿਗੁਰੂ ਨੂੰ ਜਾਣ ਕੇ ਤੁਹਾਡੇ ਕੋਲੇ ਸੱਚ ਬੋਲ ਰਹੀ ਹਾਂ। ਅਲਸਰ ਮੇਰੀ ਟੁੱਟ ਗਈ। ਦੋ ਚੀਜ਼ਾਂ ਲਈਆਂ ਆਪਾਂ, ਚੀਜ਼ਾਂ ਨਹੀਂ ਸੌਰੀ, ਕਣਕ, ਵੀਟ ਗ੍ਰਾਸ ਪੀਤਾ, ਇੱਕ ਰੱਬ ਨਾਲ ਜੁੜਿਆ, ਗੁਰਬਾਣੀ ਨਾਲ ਜੁੜਿਆ। ਤੁਹਾਡਾ ਜਿਹੜਾ ਧਰਮ ਆ, ਤੁਸੀਂ ਉਹਦੇ ਨਾਲ ਜੁੜ ਜਾਓ। ਮੈਂ ਨਹੀਂ ਕਹਿੰਦੀ ਵੀ ਤੁਸੀਂ ਮੇਰੇ ਧਰਮ ਮੁਤਾਬਕ ਚੱਲੋ, ਮੇਰਾ ਧਰਮ, ਅਸੀਂ ਸਿੱਖ ਹੈਗੇ ਆ, ਤੇ ਤੁਸੀਂ ਤੁਹਾਡਾ ਜੋ ਮਰਜ਼ੀ ਧਰਮ ਆ ਵੀਰੇ, ਤੁਸੀਂ ਜਿਹਨੂੰ ਮਰਜ਼ੀ ਮੰਨਦੇ ਹੋ, ਉਹ ਤੀਕਰ ਮੈਨੂੰ ਮਤਲਬ ਨਹੀਂ। ਤੁਸੀਂ ਆਪਣੇ ਕਿਸੇ ਵੀ ਧਰਮ ਨੂੰ ਮੰਨਦੇ ਹੋ, ਉਹਦਾ ਨਾਮ ਲੈ ਕੇ ਵੀਟ ਗ੍ਰਾਸ ਪੀਣਾ ਸ਼ੁਰੂ ਕਰਨਾ ਵੀ ਲੈ ਪਰਮਾਤਮਾ, ਮੈਂ ਵੀਟ ਗ੍ਰਾਸ ਪੀ ਰਿਹਾ ਤੇ ਮੇਰੇ ਰੋਗਾਂ ਦਾ ਅੰਤ ਕਰ ਦੇ, ਬਸ ਇਹ ਦਵਾਈ ਬਣ ਕੇ ਲੱਗ ਜੇ। ਕਿਉਂਕਿ ਵੀਟ ਗ੍ਰਾਸ ਐਡੀ ਤਕੜੀ ਦਵਾਈ ਹੈ, ਐਡੀ ਤਕੜੀ ਦਵਾਈ ਹੈ, ਇਹ ਮੌਤ ਦੇ ਮੂੰਹ ਚੋਂ ਖਿੱਚ ਲਿਆਉਂਦਾ ਬੰਦੇ ਨੂੰ। ਐਡੀ ਤਕੜੀ ਚੀਜ਼ ਹੈ, ਇਹ ਮੇਰੀ ਵਰਤੀ ਹੋਈ ਹੈ। ਰੱਬ ਨੂੰ ਸਾਖੀ ਮੰਨ ਕੇ ਮੈਂ ਤੁਹਾਡੇ ਕੋਲ ਇਹ ਗੱਲਾਂ ਦੱਸ ਰਹੀ ਹਾਂ ਵੀ ਵੀਟ ਗ੍ਰਾਸ ਨੇ ਮੇਰੇ ਵਾਲ ਝੜਤੇ ਸੀ, ਐਡੇ ਐਡੇ ਵਾਲ ਸੀ ਮੇਰੇ, ਵੀ ਜਿਵੇਂ ਬੋਦੀਆਂ ਹੁੰਦੀ ਨਾ, ਐ ਖੜੇ ਹੋ ਗਏ ਸੀ ਬਿਰਲੇ ਬਿਰਲੇ। 28 ਪਤਾ ਨਹੀਂ 30 ਕਿਲੋ weight ਰਹਿ ਗਿਆ ਸੀ, 75 ਕਿਲੋ ਦੀ ਸੀ ਮੈਂ, ਅਲਸਰ ਨੇ। ਤੇ ਜਿਹੜੀ ਰੋਟੀ ਸੀ, ਇਹ ਤੋਂ ਮੈਨੂੰ ਨਕਸ਼ ਨਾ ਪੈ ਗਈ ਸੀ। 3 ਮਹੀਨੇ ਮੈਂ ਰੋਟੀ ਖਾ ਕੇ ਨਹੀਂ ਸੀ ਦੇਖੀ। ਸਿਓ ਦੀ ਫਾੜੀ ਤੜਕੇ, ਸਿਓ ਦੀ ਆਥਣੇ, ਉਹ ਵੀ ਦਵਾਈਆਂ ਲੈਣੀਆਂ ਹੁੰਦੀਆਂ ਸੀ ਤਾਂ ਖਾਂਦੀ ਸੀ। ਇੰਨੀ ਅਲਸਰ ਵਧੀ ਸੀ ਮੈਨੂੰ, ਇੰਨੀ ਅਲਸਰ ਵਧੀ ਸੀ ਵੀ ਮੈਨੂੰ ਲੱਗਦਾ ਘੰਟੇ 'ਚ ਮੈਂ ਤਿੰਨ ਵਾਰ ਬਾਹਰ ਜਾਂਦੀ ਸੀ ਤੇ ਤਿੰਨ ਵਾਰ ਮੈਨੂੰ ਬਲੱਡ ਐਂ ਆਉਂਦਾ ਸੀ, ਐਂ ਆਉਂਦਾ ਸੀ, ਬਲੱਡ ਹੀ ਬਲੱਡ। ਤੇ ਜਦੋਂ ਮੈਂ ਬਲੱਡ ਦੇਖ ਲੈਂਦੀ ਸੀ, ਲੱਗਦਾ ਹੁੰਦਾ ਸੀ ਵੀ ਇਸ ਹਿਸਾਬ ਨਾਲ ਮੈਂ ਤਾਂ ਨਹੀਂ ਬਚਣੀ, ਜਿਹੜੇ ਹਿਸਾਬ ਨਾਲ ਬਲੱਡ ਆ ਰਿਹਾ। ਕੁਛ ਚਿਰ ਤਾਂ ਵੀਰੇ ਮੈਂ ਇਲਾਜ ਆਪਦਾ ਕਰਵਾਇਆ, 5 ਤੋਂ 7 ਸਾਲ ਤਾਂ ਮੈਂ ਦਵਾਈ ਖਾਧੀ ਹੈ, ਤੁਹਾਡੇ ਕੋਲ ਝੂਠ ਨਹੀਂ ਬੋਲਦੀ ਮੈਂ। ਦਵਾਈ ਲਗਾਤਾਰ ਮੈਂ ਸਾਲ ਖਾਧੀ ਰੁਪਿੰਦਰ ਸਿੱਧੂ ਤੋਂ। ਸਾਲ ਖਾ ਕੇ ਜਦੋਂ ਮੈਨੂੰ ਟਿਕਣ ਜਿਹੀ ਲੱਗ ਗਈ ਭੈਣੇ, ਮੈਂ ਘਟਾਤੀ, ਕਿਉਂਕਿ ਮਹਿੰਗੀ ਐਡੀ ਹੈ ਵੀਰੇ, ਕੋਈ ਝੂਠ ਨਹੀਂ, ਇੰਨੇ ਪੈਸੇ ਮੇਰੇ ਕੋਲੇ ਆਉਂਦੇ ਨਹੀਂ ਸੀ, ਮੈਂ ਕਿੱਥੋਂ ਲਿਆਉਂਦੀ ਐਡਾ ਮਹਿੰਗਾ ਇਲਾਜ। ਜਦੋਂ ਮੇਰੀ ਅਲਸਰ ਜਮਾਂ ਟਿਕ ਜਾਂਦੀ, ਫਿਰ ਮੈਂ ਦਵਾਈ ਵੀਰੇ ਜਮਾਂ ਹੀ ਛੱਡ ਦਿੰਦੀ ਸੀ, ਕਿਉਂਕਿ ਮੈਨੂੰ ਐ ਹੁੰਦਾ ਵੀ ਜਦੋਂ ਹੋ ਗਈ, ਜਦੋਂ ਵੀਰੇ ਤੁਹਾਡੇ ਕੋਲੇ ਪੈਸੇ ਨਾ ਹੋਣ, ਤੁਸੀਂ ਸਮਝੌਤੇ ਕਰਨ ਸਿੱਖ ਜਾਂਦੇ ਹੋ, ਮੈਂ ਵੀ ਸਿੱਖ ਗਈ ਸੀ। ਮੈਂ ਫਿਰ ਕੀ ਕਰਦੀ, ਮੈਂ ਦਵਾਈ ਛੱਡ ਦਿੰਦੀ, ਉਹ ਜਦੋਂ ਦੁਬਾਰੇ ਕੁਛ ਨਾ ਕੁਛ ਖਾਧਾ ਜਾਂਦਾ, ਪ੍ਰੋਬਲਮ ਹੋ ਜਾਂਦੀ ਫੇਰ। ਉਦੋਂ ਬਾਅਦ ਭਾਈ ਵੀ ਮੈਂ 7-8 ਸਾਲ ਲਮਕ ਕੇ ਕੱਢੇ ਆ। ਹੋ ਜਾਂਦੀ ਅਲਸਰ, ਵਿੱਚ ਦੀ ਹਟ ਜਾਂਦੀ, ਹੋ ਜਾਂਦੀ, ਹਟ ਜਾਂਦੀ, ਫੇਰ ਹੋ ਜਾਂਦੀ, ਫੇਰ ਹਟ ਜਾਂਦੀ। ਕਿਉਂਕਿ ਤੁਹਾਨੂੰ ਪਤਾ ਵੀਰੇ, ਜਿਹੜਾ ਬੰਦਾ 8-10 ਸਾਲ ਇੱਕ ਬਿਮਾਰੀ ਨਾਲ ਲੜ ਲੜ ਗਿਆ, ਤੁਸੀਂ ਆਪ ਹਿਸਾਬ ਲਾ ਲਓ ਵੀ ਬੰਦਾ ਕਰੂ ਕੀ, ਰਹੂ ਕੀ ਉਹਦੇ ਵਿੱਚ। ਖਾਈ ਗਈ, ਖਾਈ ਗਈ ਦਵਾਈਆਂ, ਜਿੰਨਾ ਚਿਰ ਪੈਸੇ ਸੀ ਭਰਾਵੋ। ਜਦੋਂ ਪੈਸੇ ਪ੍ਰਬੰਧ ਨਾ ਹੋਇਆ ਦਵਾਈ ਦਾ, ਛੱਡਣੀ ਪੈ ਗਈ, ਛੱਡਣੀ ਪੈ ਗਈ। ਫਿਰ ਜਦੋਂ ਬਿਮਾਰੀ ਹੋ ਗਈ, ਹੁਣ ਦਿਨ 'ਚ ਤਾਂ ਉਹ ਦੱਸਦੇ ਆ ਮੀਸਾ ਕੋਲ 6 ਗੋਲੀਆਂ, ਤਿੰਨ ਚਾਰ ਹੋਰ ਭਾਂਤਾਂ ਦੀਆਂ ਲਾ ਦਿੰਦੇ ਆ ਵੀ ਤੁਸੀਂ ਆਹ ਖਾਣੀ ਹੈ, ਆਹ ਲੈਣੀ ਹੈ, ਆਹ ਕਰਨੀ ਹੈ, ਠੀਕ ਹੈ। ਫਿਰ ਉਹ ਦਵਾਈਆਂ ਸੀ ਮਹਿੰਗੀਆਂ, ਉਹ ਜਿਹੜੀਆਂ ਮੈਨੂੰ 6 ਦਿਨ ਦੀਆਂ ਦਿੰਦੇ ਸੀ, ਮੈਂ ਰੋਜ਼ ਦੀਆਂ ਦੋ ਲੈਂਦੀ ਸੀ। ਭਲਾ ਦੋ ਗੋਲੀਆਂ ਨਾਲ ਮੇਰੀ ਅਲਸਰ ਕਿਵੇਂ ਠੀਕ ਹੋਊ, ਜਿਹਦਾ ਟਰੀਟਮੈਂਟ ਹੀ 6 ਗੋਲੀਆਂ ਦਾ ਤੇ ਤਿੰਨ ਚਾਰ ਹੋਰ ਸੀਗੀਆਂ। ਇੱਕ ਅੱਧੀ ਉਹਨਾਂ ਚੋਂ ਲੈਂਦੀ ਜਾਂ ਖਾਲੀ ਪੇਟ ਵਾਲੀ ਲੈ ਲੈਂਦੀ ਤੇ ਦੋ ਮੀਸਾ ਕੋਲ ਲੈਂਦੀ। ਕਿਉਂ? ਕਿਉਂਕਿ ਗੁੰਜਾਇਸ਼ ਨਹੀਂ ਸੀ ਵੀਰੇ ਐਡੀ। 10 ਗੋਲੀਆਂ ਦਾ ਪੱਤਾ ਹੁੰਦਾ, 2 ਦਿਨਾਂ 'ਚ ਪੱਤਾ ਖਤਮ। ਤੇ 250 ਦਾ ਪੱਤਾ ਅੱਜ ਤੋਂ 10 ਸਾਲ ਪਹਿਲਾਂ ਸੀ, ਤੇ ਬੰਦਾ ਕੀ ਕਰੂ, ਕਿੱਥੋਂ ਖਾਊ ਵੀਰੇ? ਰੋਜ਼ ਦਾ 250 ਕਿੱਥੋਂ ਖਾਂਦੀ? 250 ਹੀ ਮੰਨ ਕੇ ਚੱਲੋ, ਹੋਰ ਗੋਲੀਆਂ ਹੁੰਦੀਆਂ ਸੀ। ਜਦੋਂ ਪਤਾ ਲੱਗਾ ਵੀ ਇਹ ਬਿਮਾਰੀ ਖਹਿੜਾ ਨਹੀਂ ਛੱਡਦੀ, ਬੜਾ ਤਪਾਇਆ, ਮੈਂ ਅੱਕ ਗਈ ਉਹ ਬਿਮਾਰੀ ਤੋਂ, ਅਲਸਰ ਤੋਂ ਦੁਖੀ ਹੋ ਗਈ। ਮੈਂ ਕਿਹਾ ਵੀ ਰੱਬਾ, ਇਹ ਤਾਂ ਲੈ ਜਾ, ਲੈ ਜਾ ਹੁਣ ਤੂੰ ਭਰਾ ਭਾਈ, ਲੈ ਜਾ ਜੇ ਤੂੰ ਮੈਨੂੰ ਲਿਜਾਣਾ, ਵੀ ਐਡਾ ਮਹਿੰਗਾ ਮੈਥੋਂ ਇਲਾਜ ਨਹੀਂ ਹੁੰਦਾ ਰੱਬਾ, ਨਾ ਮੈਥੋਂ ਫਲੱਸ਼ ਚਾਹੀਦਾ, ਮੈਂ ਥੱਕੀ ਪਈ ਆਂ, ਤੂੰ ਮੈਨੂੰ ਲੈ ਜਾ। ਮਰਨ ਤੋਂ ਵੀ ਡਰ ਲੱਗਣੋਂ ਹਟ ਗਿਆ ਸੀ, ਉਦੋਂ ਕੋਲੇ ਪੈਸੇ ਨਹੀਂ ਸੀ, ਵੀ ਐਵੇਂ ਜਵਾਕਾਂ ਦਾ ਘਰ ਖਾ ਕੇ ਵੀ ਮਰੂੰਗੀ, ਪਹਿਲੀਆਂ 'ਚ ਹੀ ਮਰ ਜਾ। ਤੁਸੀਂ ਯਕੀਨ ਮੰਨਿਓ, ਖੂਨ ਤਾਂ ਮੈਨੂੰ ਆਉਣੋਂ ਹਟ ਗਿਆ, ਕਿਉਂਕਿ ਖੂਨ ਘਟ ਗਿਆ, ਖੂਨ ਹੈ ਹੀ ਨਹੀਂ ਸੀ, ਖੁਰਾਕ ਹੈ ਨਹੀਂ ਸੀ। ਇੱਕ ਸਿਓ ਦੀ ਫਾੜੀ ਤੜਕੇ ਆਥਣੇ ਨਾਲ ਮੇਰੇ 'ਚ ਖੂਨ ਕਿੱਥੋਂ ਰਹਿੰਦਾ? ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਅੱਗੇ ਤਾਂ ਮੇਰੇ ਫਲੱਸ਼ 'ਚ ਬਲੱਡ ਆਉਂਦਾ, ਫਿਰ ਚਰਬੀ ਆਉਣੀ ਸ਼ੁਰੂ ਹੋ ਗਈ। ਕਿਉਂ? ਕਿਉਂਕਿ ਖੂਨ ਤਾਂ ਮੁੱਕ ਗਿਆ। ਖੂਨ ਤਾਂ ਸੀ ਮਾੜਾ ਮੋਟਾ, ਨਾੜਾਂ ਦਿਸਣ ਲੱਗ ਗਈਆਂ, ਮਾਸ ਮੇਰਾ ਐ ਲਿਫਾਫੇ ਵਾਂਗੂ ਹੋ ਗਿਆ, ਐ ਜਿਵੇਂ ਲਿਫਾਫਾ ਹੁੰਦਾ ਨਾ, ਐ ਮੈਂ ਆਪਦਾ ਮਾਸ ਫੜ ਕੇ ਐ ਕਰੀ ਜਾਂਦੀ, ਪਰ ਰੋਣ ਰੂਣ ਨਹੀਂ ਸੀ ਆਉਂਦਾ। ਐ ਲੱਗਦਾ ਸੀ ਵੀ ਮਰਨਾ ਤਾਂ ਹੈਗਾ ਹੀ ਹੈ। ਐ ਫੜ ਲੈਂਦੀ ਮਾਸ ਜਿਵੇਂ ਲਿਫਾਫਾ ਹੁੰਦਾ। ਚਮੜੀ ਢਲ ਗਈ, ਜਿਵੇਂ ਐ ਬਾਂਹ ਕਰ ਲਿਆ ਕਰਾਂ ਤਾਂ ਮੇਰਾ ਐ ਲਿਫਾਫੇ ਵਾਂਗੂ ਬਾਂਹ ਇੱਥੋਂ ਡੌਲਾ ਲਮਕਿਆ ਕਰੇ। ਜਿਹੜਾ ਕੋਈ ਬੰਦਾ ਮੇਰਾ ਪਤਾ ਲੈਣ ਆਉਂਦਾ ਸੀ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਕੋਈ ਬੰਦਾ ਨਹੀਂ ਸੀ ਕਹਿੰਦਾ ਵੀ ਬਚੂਗੀ। ਸਭ ਦੇ ਹੱਥ ਖੜ੍ਹੇ ਹੋ ਗਏ ਸੀ ਤੇ ਵਾਲ ਮੇਰੇ ਝੜ ਗਏ ਸੀ, ਅੱਖਾਂ ਮੇਰੀਆਂ ਵਿੱਚ ਵੜ ਗਈਆਂ ਸੀ, ਇੱਥੋਂ ਕਾਲੇ ਕਾਲੇ ਥਾਂ, ਲੀਲੀਆਂ ਲੀਲੀਆਂ ਮੇਰੀਆਂ ਅੱਖਾਂ ਹੋ ਗਈਆਂ। ਆਪ ਦਾ ਸ਼ੀਸ਼ੇ 'ਚ ਇੱਕ ਦਿਨ ਮੈਂ ਮੂੰਹ ਦੇਖਿਆ, ਮੈਨੂੰ ਡਰ ਲੱਗਿਆ। ਜਵਾਕ ਸ਼ੀਸ਼ਾ ਲਈ ਫਿਰਦੇ ਸੀ, ਮੈਂ ਦੇਖਿਆ, ਮੈਨੂੰ ਡਰ ਲੱਗਿਆ ਆਪਦੇ ਆਪ ਤੋਂ। ਮੈਂ ਪਰਮਾਤਮਾ ਨੂੰ ਜਾਣ ਕੇ ਕਹਿੰਦੀ, ਮੈਂ ਖੁਦ ਆਪਦੀ ਸ਼ਕਲ ਦੇਖ ਕੇ ਡਰ ਗਈ ਵੀ ਮੇਰੀ ਸ਼ਕਲ ਕਿਹੋ ਜਿਹੀ ਹੋਈ ਪਈ ਆ। ਐਡਾ ਕੁ ਮੂੰਹ, ਕਾਲੀਆਂ ਅੱਖਾਂ ਲੀਲੀਆਂ ਜਿਹੀਆਂ, ਹੋਰ ਹੀ ਸਿਰ ਤੇ ਵਾਲ ਨਾ ਇੰਨੇ ਇੰਨੀਆਂ ਨਿੱਕੀਆਂ ਨਿੱਕੀਆਂ ਐ ਪੂੰਝੇ ਜੇ ਖੜ੍ਹੇ ਹੋਏ ਪਏ ਸਿਰ ਦੇ। ਪਰ ਮੌਤ ਤੋਂ ਡਰ ਨਹੀਂ ਲੱਗਿਆ, ਆਪਦੇ ਤੋਂ ਡਰ ਲੱਗਿਆ। ਹਾਏ, ਮੈਂ ਕਿਹਾ ਮੈਂ ਕਿਹੋ ਜਿਹੀ ਹੋ ਗਈ, ਕਿਹੋ ਜਿਹੀ ਹੁੰਦੀ ਸੀ। ਫਿਰ ਮੈਂ ਆਪਦੀਆਂ ਫੋਟੋਆਂ ਦੇਖਾਂ, ਹਾਏ, ਮੈਂ ਕਿਹਾ ਮੈਂ ਕਾਲੀ ਧੂਏਂ, ਕਾਲਾ ਧੂੰਆਂ, ਮੈਂ ਕਹਿੰਦੀ ਹਾਂ ਧੂੰਆਂ ਵੀ ਉਦੋਂ ਵੀ ਕਾਲਾ ਰੰਗ ਮੇਰਾ ਹੋ ਗਿਆ। ਜਦੋਂ ਮੈਨੂੰ ਅਲਸਰ ਵੱਧ ਗਈ, ਖੂਨ ਦੀ ਥਾਂ 'ਤੇ ਚਰਬੀ ਆਉਣ ਲੱਗ ਗਈ, ਖੂਨ ਮੁੱਕ ਗਿਆ, ਪੈ ਗਈ ਰੱਬ ਦੇ ਆਸਰੇ। ਮੈਂ ਕਿਹਾ ਲੈ ਵਾਹਿਗੁਰੂ ਤੂੰ ਆ। ਉੱਥੋਂ ਜਦੋਂ ਮੈਂ ਫੋਨ 'ਤੇ ਉਹ ਵੀਟ ਗਰਾਸ ਬਾਰੇ ਪੜ੍ਹਿਆ, ਮੈਂ ਕਿਹਾ ਵੀ ਦੇਖੀ ਹੋਊ ਆਪਾਂ ਕਰੀਏ। ਮੈਂ ਮੇਰੀ ਕੁੜੀ ਨੂੰ ਸਿਖਾਇਆ, ਛੋਟੀ ਜਿਹੀ ਹੁੰਦੀ ਸੀ ਵਿਚਾਰੀ ਇਹ, 7-8 ਸਾਲ ਦੀ। ਮੈਂ ਕਿਹਾ ਬੇਟੇ ਤੂੰ ਐਂ ਮੇਰੇ ਲਈ ਕਣਕ ਬੀਜਿਆ ਕਰ। ਉਹ ਕਣਕ ਬੀਜਿਆ ਕਰੇ। ਇੱਕ ਦਿਨ ਮੈਂ ਚਮਚਾ ਪੀਤਾ, 2-3 ਦਿਨ ਦਾ ਮੈਂ ਚਮਚਾ ਪੀਤਾ, ਮੈਨੂੰ ਲੂਜ ਮੋਸ਼ਨ ਲੱਗ ਗਏ। ਲੂਜ ਮੋਸ਼ਨ ਕੀ ਲੱਗੇ ਵੀ ਐਂ ਲੱਗੇ ਵੀ ਜਿਵੇਂ ਅੰਦਰੋਂ ਕੋਈ ਗੰਦ ਆ ਰਿਹਾ ਹੁੰਦਾ, ਜ਼ਿਆਦੇ ਲੱਗ ਗਏ। ਕਿਉਂਕਿ ਉਹ ਵੀਟ ਗ੍ਰਾਸ ਦਾ ਮੈਂ ਜਿਨ੍ਹਾਂ ਦਾ ਪੜ੍ਹਿਆ ਸੀ, ਉਹਨਾਂ ਨੇ ਦੱਸਿਆ ਸੀ ਵੀ ਕਈਆਂ ਦੇ ਅੰਦਰ ਜੇ ਕੋਈ ਗਰਮੈਸ਼ ਗੰਦਗੀ ਹੋਵੇ, ਕਹਿੰਦੇ ਵੀਟ ਗ੍ਰਾਸ ਕੱਢਦਾ, ਬਾਡੀ ਨੂੰ ਵਾਸ਼ ਕਰਦਾ। ਆਪਾਂ ਚੁੱਪ ਕਰਕੇ 4 ਦਿਨ ਤਾਂ ਮੈਨੂੰ ਲੂਜ ਮੋਸ਼ਨ ਲੱਗੇ ਰਹੇ ਆ। ਤੇ ਦੋ ਮੀਸਾ ਗੋਲ ਗੋਲੀਆਂ ਲੈਂਦੀ ਹੁੰਦੀ ਸੀ, ਨਾਲ ਵੀਟ ਗ੍ਰਾਸ ਸ਼ੁਰੂ ਕਰਤਾ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਮੈਨੂੰ ਵੀਟ ਗ੍ਰਾਸ ਪੀਂਦੀ ਨੂੰ ਮੈਨੂੰ ਲੱਗਦਾ 10-11 ਦਿਨ ਹੋ ਗਏ ਸੀ, 10-11 ਦਿਨ ਹੋ ਗਏ ਸੀ। ਤੇ ਮੇਰੇ ਮਾੜਾ ਜਿਹਾ ਯਾਦ ਆ ਵੀ ਗਾਜਰਾਂ ਦੀ ਸਬਜ਼ੀ ਨਾਲ, ਪਤਾ ਨਹੀਂ ਤਾਂ ਮੇਰਾ ਭਤੀਜਾ ਰੋਟੀ ਖਾਈ ਜਾਂਦਾ ਸੀ, ਪਤਾ ਨਹੀਂ ਮੇਰਾ ਜਵਾਕ ਸੀ ਕੋਈ ਰੋਟੀ ਖਾਂਦਾ। ਮੈਂ ਉਹ ਤੋਂ ਮਤਲਬ ਪਈ ਨੇ ਕਿਹਾ ਵੀ ਮੇਰੇ ਮੂੰਹ 'ਚ ਬੁਰਕੀਆਂ ਪਾ, ਜਿਹਨੂੰ ਮੈਨੂੰ ਨਕਸ਼ ਨਾ ਸੀ ਰੋਟੀ ਤੋਂ, ਰੋਟੀ ਨੂੰ ਦੇਖ ਕੇ ਨਕਸ਼ ਨਾ ਪਈ ਹੋਈ ਸੀ। ਮੈਂ ਅੱਧੀ ਰੋਟੀ ਖਾਧੀ ਜੀ। 10-11 ਦਿਨ ਹੋ ਗਏ ਸੀ ਮੈਨੂੰ ਵੀਟ ਗ੍ਰਾਸ ਪੀਂਦੀ ਨੂੰ, ਕਿਉਂਕਿ ਮੇਰਾ ਖਾਣਾ ਪੀਣਾ ਛੁੱਟਿਆ ਪਿਆ ਸੀ, ਜ਼ਿਆਦਾ ਡਾਊਨ ਸੀ। ਡਾਊਨ ਨਹੀਂ ਸੀ, ਸੀਰੀਅਸ ਸੀ। ਜਿਹੜਾ ਮੈਨੂੰ ਕਹਿੰਦਾ ਸੀ, ਦੇਖ ਲੈਂਦਾ ਸੀ, ਅਗਲਾ ਕਹਿੰਦਾ ਸੀ ਵੀ ਤਾਂ ਦਿਨਾਂ ਦੀ ਹੈ, ਐ ਨਹੀਂ ਪਤਾ ਰਾਤ ਕੱਟੂ ਕਿ ਦਿਨ ਕੱਟੂ। ਮੌਤ ਦੇ ਮੂੰਹ 'ਚ ਸੀ ਮੈਂ ਉਦੋਂ। ਕਿਸੇ ਨੇ ਮੈਨੂੰ, ਕਿਉਂਕਿ ਡਾਕਟਰੀ ਇਲਾਜ ਤਾਂ ਮੇਰਾ ਚੱਲ ਨਹੀਂ ਰਿਹਾ ਸੀ, ਘਰੇ ਹੀ ਪਈ ਸੀ ਮੈਂ। ਅੱਧੀ ਰੋਟੀ ਖਾਧੀ। ਬਾਹਲਾ ਮੇਰੇ ਲੰਮਾ ਗੱਲ ਕੁਛ ਕੁ ਯਾਦ ਹੁੰਦੀ ਆ, ਕੁਛ ਕੁ ਯਾਦ ਨਹੀਂ। ਅੱਧੀ ਰੋਟੀ ਤੋਂ ਮੈਨੂੰ ਐ ਨਹੀਂ ਪਤਾ ਮੈਂ ਕਿਹੜੇ ਵੇਲੇ ਇੱਕ ਰੋਟੀ 'ਤੇ ਆ ਗਈ, ਕਿਉਂਕਿ ਜਦੋਂ ਮੈਂ ਰੋਟੀ ਖਾਣ ਲੱਗੀ, ਮੇਰੇ 'ਚ ਜਾਨ ਪੈਣ ਲੱਗ ਗਈ। ਗੁਰਬਾਣੀ ਪੜ੍ਹਦੀ ਪੈ ਕੇ, ਡੇਲੀ ਪਾਠ ਕਰਨਾ। ਵੀਟ ਗ੍ਰਾਸ ਮੈਂ 3 ਦੇ ਵੀ ਪਤਾ ਨਹੀਂ 4 ਮਹੀਨੇ ਪੀਤਾ। ਵੈਸੇ ਉਹਨਾਂ ਨੇ ਤਿੰਨ ਕਿਹਾ ਸੀ, ਮਤਲਬ ਮੈਂ 4 ਮਹੀਨੇ ਵਾਂਗੂ ਪੀ ਗਈ। ਵੀਟ ਗ੍ਰਾਸ ਪੀਂਦੇ ਪੀਂਦੇ ਮੈਂ ਤੁਰਨ ਲੱਗ ਗਈ। ਮੇਰੇ ਗੁਰੂ ਘਰ ਮੱਸਿਆ ਸੁੱਖੀਆਂ, ਮੈਨੂੰ ਜਵਾਕ ਮੱਸਿਆ 'ਤੇ ਲਿਜਾਣ ਲੱਗ ਗਏ। ਗੁਰੂ ਘਰ 'ਚ ਦੋ ਕੁ ਭਾਂਡਿਆਂ ਦੀ ਸੇਵਾ ਵੀ ਕਰਕੇ ਆਉਂਦੀ। ਮੈਨੂੰ ਐ ਨਹੀਂ ਪਤਾ ਲੱਗਿਆ ਕਦੋਂ 4 ਮਹੀਨੇ ਲੰਘ ਗਏ ਤੇ ਖੂਨ ਮੇਰੇ 'ਚ ਬਣਨ ਲੱਗ ਗਿਆ ਜੀ। ਸਿਰਫ 4 ਮਹੀਨੇ ਮੈਂ ਵੀਟ ਗ੍ਰਾਸ ਪੀਤਾ, ਪੀਣਾ ਤਿੰਨ ਸੀ, ਚਾਰ ਪੀ ਗਈ। ਮੇਰਾ ਰੱਬ ਜਾਣਦਾ, ਉਸ ਵੀਟ ਗ੍ਰਾਸ ਨੇ ਮੇਰਾ ਅਲਸਰ ਦੀ ਰੋਗ ਤਾਂ ਤੋੜਨੀ ਤੋੜਨੀ ਸੀ, ਮੇਰਾ ਸਾਹ ਟੁੱਟਿਆ, ਮੇਰਾ ਮਾਈਗ੍ਰੇਨ ਟੁੱਟਿਆ। ਮੇਰਾ ਸਿਰ ਜਦੋਂ ਦੁਖਦਾ ਸੀ ਨਾ, ਮੈਂ ਕਹਿੰਦੀ ਹਾਂ ਕੋਈ ਗੋਲੀ ਮੇਰੇ 'ਤੇ ਅਸਰ ਨਹੀਂ ਸੀ ਕਰਦੀ। ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ। ਕੇਰਾਂ ਅਸੀਂ ਅਨੰਦਪੁਰ ਸਾਹਿਬ ਗਏ ਮੌੜ ਮੰਡੀ ਤੋਂ, ਮੌੜ ਮੰਡੀ ਟੱਪਣ ਸਾਰ ਮੇਰਾ ਸਿਰ ਉੱਠ ਖੜਾ। ਅਨੰਦਪੁਰ ਸਾਹਿਬ ਜਾ ਕੇ ਨਿੰਬੂ ਪਾਣੀ ਪੀਤਾ, ਫੇਰ ਸਿਰ ਟਿਕਿਆ। ਤੁਸੀਂ ਦੇਖ ਲਓ, 3, 3.5 ਘੰਟੇ ਦਾ ਰਸਤਾ ਸੀ ਤੇ ਅੱਖਾਂ ਰਾਹ 'ਚ ਮੈਥੋਂ, ਮੈਂ ਪੱਟ ਕੇ ਨਹੀਂ ਅੱਖਾਂ ਦੇਖਿਆ ਵੀ ਰਾਹ 'ਚ ਕਿੱਥੋਂ ਦੀ ਅਸੀਂ ਜਾ ਰਹੇ ਹਾਂ, ਇੰਨਾ ਸਿਰ ਦਰਦ ਹੋਵੇ। ਇਹ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ, ਉਲਟੀਆਂ ਲੱਗ ਜਾਂਦੀਆਂ ਸੀ, ਬੁਰਾ ਹਾਲ ਹੋ ਜਾਂਦਾ ਸੀ। ਤਿੰਨ ਰੋਗ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੇਰੇ ਵੀਟ ਗ੍ਰਾਸ ਨੇ ਤੋੜਿਆ। ਮੈਨੂੰ ਤਿੰਨੇ ਰੋਗ ਪੱਕੇ ਸੀ, ਸਿਰ ਦਾ ਮਾਈਗ੍ਰੇਨ ਦਾ, ਸਾਹ ਦਾ ਤੇ ਅਲਸਰ ਦਾ, ਵੀਟ ਗ੍ਰਾਸ ਨੇ ਤੋੜਿਆ। ਤੇ ਵਾਹਿਗੁਰੂ ਸੁੱਖ ਰੱਖੇ, ਅੱਸੂ ਮਹੀਨਾ ਆ ਜਾਣ ਦੇ, ਮੇਰਾ ਵੀ ਹੁਣ ਇਰਾਦਾ ਗਾ, ਮੇਰੇ 'ਚ ਵੀਕਨੈਸ ਬਾਹਲੀ ਆ ਵੀ ਮੈਂ ਇੱਕ ਮਹੀਨਾ ਵੀਟ ਗ੍ਰਾਸ ਜ਼ਰੂਰ ਪੀਊਂਗੀ, ਕਿਉਂਕਿ ਮੈਂ ਤੰਦਰੁਸਤ ਆ, ਠੀਕ ਆ, ਮੈਨੂੰ ਕੁਛ ਨਹੀਂ। ਸ਼ੂਗਰ ਵੀ ਮੇਰੀ ਨੋਰਮਲ ਨੋਰਮਲ ਰਹਿੰਦੀ ਹੈ, 160, 150, 170, 80 ਇੰਨੀ ਰਹਿਣਾ ਕੋਈ ਵੱਡੀ ਗੱਲ ਨਹੀਂ, ਇੱਥੋਂ ਕੁ ਤੱਕ ਰਹਿੰਦੀ ਹੈ ਮੈਨੂੰ। ਸਿਰਫ ਮੈਂ ਇੱਕ ਗੋਲੀ ਖਾਂਦੀ ਹਾਂ ਸ਼ੂਗਰ ਦੀ, ਤੇ ਬਾਕੀ ਮੇਰਾ ਵੀ ਮੈਂ ਰੱਜ ਕੇ ਨਹੀਂ ਖਾਂਦੀ ਖਾਣਾ।
ਆਪਦਾ ਲਿਮਟ 'ਚ ਖਾਂਦੀ ਹਾਂ। ਮੈਨੂੰ ਪਤਾ ਲੱਗਣ ਲੱਗ ਗਿਆ ਵੀ ਸ਼ੂਗਰ ਕਿੰਨਾ ਨਾ ਵੱਧਦੀ ਹੈ, ਖੁਦ ਨੂੰ ਪਤਾ ਲੱਗ ਜਾਂਦਾ। ਵਾਹਿਗੁਰੂ ਸੁੱਖ ਰੱਖੇ। ਤੁਹਾਨੂੰ ਵੀਟ ਗ੍ਰਾਸ ਬੀਜਦਿਆਂ ਦੀ, ਹਰੀ ਹੁੰਦਿਆਂ ਦੀ, ਪੀਣ ਦੇ ਤਰੀਕੇ ਸਾਰੇ ਦੱਸੂੰਗੀ। ਮੈਂ ਅੱਜ ਇਹ ਵੀਡੀਓ ਬਣਾ ਕੇ ਤੁਹਾਨੂੰ ਤਾਂ ਪਾਈ ਹੈ ਵੀ ਤੁਹਾਡਾ ਦਿਲ ਖੜ੍ਹ ਜੇ। ਵੀਟ ਗ੍ਰਾਸ ਤੁਹਾਡਾ ਨਹੁੰ ਦਾ, ਪੈਰ ਦਾ ਨਹੁੰ ਤੋਂ ਲੈ ਕੇ ਆਹ ਵਾਲਾਂ ਤੱਕ ਕੋਈ ਰੋਗ ਨਹੀਂ ਛੱਡਦਾ। ਮੈਥੋਂ ਲਿਖਾ ਕੇ ਲੈ ਲਿਓ, ਪਰ 3 ਮਹੀਨੇ ਲਾਜ਼ਮੀ ਪੀਣਾ, ਖਾਲੀ ਪੇਟ, ਖਾਲੀ ਪੇਟ ਪੀਣਾ। ਜਦੋਂ ਵੀਟ ਗ੍ਰਾਸ ਪੀ ਲਿਆ, ਅੱਧਾ ਪੌਣਾ ਘੰਟਾ ਤੁਸੀਂ ਕੁਛ ਨਹੀਂ ਖਾਣਾ ਪੀਣਾ। ਉਹ ਮੈਂ ਤੁਹਾਨੂੰ ਸਾਰੇ ਤਰੀਕੇ ਦੱਸੂੰਗੀ। ਦਿਲ ਨਹੀਂ ਸਿੱਟਣਾ। ਕਿਸੇ ਨੂੰ ਅਲਸਰ ਹੈ, ਕਿਸੇ ਦੇ ਗੁਰਦਿਆਂ 'ਚ, ਫੇਫੜਿਆਂ 'ਚ, ਕਿਤੇ ਵੀ ਕੋਈ ਨੁਕਸ ਹੈ। ਅੱਧੇ ਤਾਂ ਹੁਣ ਮੈਨੂੰ ਕਮੈਂਟ ਕਰਨਗੇ ਡਾਕਟਰ ਬਣੀ ਬੈਠੀ। ਮੈਂ ਡਾਕਟਰ ਤਾਂ ਬਣੀ ਹਾਂ, ਮੈਂ ਚੀਜ਼ਾਂ ਆਪਦੇ ਤੇ ਯੂਜ਼ ਕੀਤੀਆਂ, ਠੀਕ ਹੈ ਜੀ। ਕੋਈ ਡਾਕਟਰ ਰੱਬ ਦੇ ਘਰੋਂ ਨਹੀਂ ਬਣ ਕੇ ਆਉਂਦਾ ਹੁੰਦਾ, ਕੁਛ ਆਪਾਂ ਨੂੰ ਤਜਰਬੇ ਵੀ ਡਾਕਟਰ ਬਣਾ ਦਿੰਦੇ ਆ। ਆਪਾਂ ਨੂੰ ਐਂ ਵੀ ਪਤਾ ਲੱਗ ਜਾਂਦਾ ਵੀ ਆਹ ਚੀਜ਼ ਖਾ ਕੇ ਮੈਨੂੰ ਘਬਰਾਹਟ ਹੁੰਦੀ ਹੈ ਕਿ ਨਹੀਂ ਹੁੰਦੀ। ਆਪਣੇ ਡਾਕਟਰ ਆਪਾਂ ਆਪ ਵੀ ਹੁੰਦੇ ਹਾਂ। ਸੋ ਟੈਨਸ਼ਨ ਨਹੀਂ ਕਰਨੀ, ਫਿਕਰ ਨਹੀਂ ਕਰਨੀ, ਕਿੱਡਾ ਮਰਜ਼ੀ ਵੱਡਾ ਰੋਗ ਹੋਵੇ, ਤੋੜ ਦਿੰਦੀ ਹੈ ਵੀਟ ਗ੍ਰਾਸ। ਬਹੁਤ ਵੱਡੀ ਚੀਜ਼ ਹੈ। ਐਵੇਂ ਨਹੀਂ ਅਮਰੀਕਾ ਦੇ ਸਾਇੰਟਿਸਟ ਨੇ ਇਹਦੀ ਕਾਢ ਕੱਢੀ, ਲੇਡੀਜ਼ ਪਤਾ ਨਹੀਂ ਕਿਹੜੀ ਇਗਮੋਰ ਆ ਉਹ ਜਿਹਨੇ ਇਹਦੀ ਕਾਢ ਕੱਢੀ ਸੀ, ਵੀ ਅਮਰੀਕਾ ਦੀ ਕਾਢ ਕੱਢੀ ਹੋਈ ਹੈ ਵੀਟ ਗ੍ਰਾਸ। ਬਹੁਤ ਤਕੜੀ ਚੀਜ਼ ਹੈ। ਸਾਰਾ ਕੁਝ ਦੱਸੂਗੀ ਤੁਸੀਂ ਵੀਟ ਗ੍ਰਾਸ ਕਿਵੇਂ ਪੀਣਾ, ਕਿਵੇਂ ਯੂਜ਼ ਕਰਨਾ। ਦਿਲ ਨਹੀਂ ਛੱਡਣਾ ਪਲੀਜ਼, ਤੁਹਾਨੂੰ ਮੇਰੀ ਕਸਮ ਲੱਗੇ। ਜਿਹੜੇ ਬਿਮਾਰ ਹੈ, 2 ਮਹੀਨੇ ਕੱਢ ਲਓ। ਆ ਸਾਉਣ ਚੱਲੀ ਨਾ, ਸਾਉਣ ਤੇ ਭਾਦੋ 2 ਮਹੀਨੇ ਕੱਢੋ ਔਖੇ ਸੌਖੇ। ਅੱਸੂ 'ਚ ਆਪਾਂ ਤੁਹਾਨੂੰ ਬੀਜਣੀ ਵੀ ਸਿਖਾ ਦਾਂਗੇ, ਪੀਣੀ ਵੀ ਸਿਖਾਵਾਂਗੇ, ਤੁਹਾਨੂੰ ਰੋਗ ਨਹੀਂ ਰਹਿਣਗੇ। ਅਲਸਰਾਂ ਦੀ ਅਲਸਰ ਟੁੱਟੂ, ਮਾਈਗ੍ਰੇਨਾਂ ਦਾ ਮਾਈਗ੍ਰੇਨ ਟੁੱਟੂ, ਸਾਹ ਦਾ ਸਾਹ ਟੁੱਟੂ। ਤੇ ਜਿਹਦੇ ਹੱਡ ਪੈਰ ਟੁੱਟਦੇ ਆ, ਜੋੜ ਦੁਖਦੇ ਆ, ਉਹਨਾਂ ਦੇ ਜੋੜ ਦੁਖਣੋਂ ਹਟਣਗੇ। ਜਿਨ੍ਹਾਂ ਨੂੰ ਗਰਮੈਸ਼ ਆ ਸਰੀਰ 'ਚ, ਉਹਨਾਂ ਦੀ ਗਰਮੈਸ਼ ਹਟੂਗੀ। ਜਿਨ੍ਹਾਂ ਦਾ ਲੀਵਰ ਖਰਾਬ ਆ, ਲੀਵਰ ਵੀ ਠੀਕ ਹੋਊਗਾ। ਸਾਰਿਆਂ ਦਾ ਇਲਾਜ ਇੱਕੋ ਹੀ ਆ, ਵੀਟ ਗ੍ਰਾਸ ਨੂੰ ਪੀਣਾ ਤੁਸੀਂ। ਆ ਬੈਠੀ ਆ ਤੁਹਾਡੇ ਸਾਹਮਣੇ, ਠੀਕ ਹੈ। ਹੌਸਲਾ ਰੱਖੋ, ਬਾਣੀ ਦੇ ਲੜ ਲੱਗਣਾ ਤੇ ਵੀਟ ਗ੍ਰਾਸ ਪੀਣਾ, ਤੁਹਾਡੇ ਸਾਰੇ ਰੋਗ ਟੁੱਟਣਗੇ। ਮੈਂ ਗਰੰਟੀ ਦਿੰਦੀ ਹਾਂ ਤੁਹਾਨੂੰ। ਫ੍ਰੀ ਇਲਾਜ ਆ, ਕੋਈ ਪੈਸਾ ਨਹੀਂ ਲੱਗਦਾ ਇਹਦੇ ਤੇ, ਠੀਕ ਹੈ। ਹੋਰਾਂ ਨੂੰ ਵੀ ਦੱਸਿਓ, ਫਾਇਦਾ ਹੁੰਦਾ। ਆਪਾਂ ਬਹੁਤ ਦੱਸਿਆ। ਇੱਕ ਮੁੰਡੇ ਦੇ ਸੈੱਲ ਘਟ ਗਏ ਸੀ, ਜਿਹਤੋਂ ਸਾਡਾ ਸੌਦਾ ਆਉਂਦਾ, ਮੈਂ ਤੁਹਾਨੂੰ ਮੂੰਹ ਤੇ ਫਸਾ ਦੂੰ। ਸੈੱਲ ਘਟ ਕੇ ਦਿਲ ਛੱਡੀ ਬੈਠਾ, ਕਹਿੰਦਾ ਮੇਰੇ ਤੇ ਸੈੱਲ ਡਾਊਨ ਹੋ ਗਏ। ਮੇਰੇ ਕੋਲੇ ਵੀਟ ਗ੍ਰਾਸ ਬੀਜੀ ਹੋਈ ਸੀ। ਕਹਿੰਦਾ ਲੁਧਿਆਣੇ ਜਾਣਾ ਪਊਗਾ ਕਿ ਸੈੱਲ ਜਮੇ ਹੀ ਗਏ ਮੇਰੇ ਤਾਂ, ਡਾਊਨ ਹੀ ਹੋ ਗਏ। ਮੈਂ ਕਿਹਾ ਜੇ ਮੈਂ ਤੇਰੇ 2 ਦਿਨਾਂ 'ਚ ਸੈੱਲ ਪੂਰੇ ਕਰ ਦਿਆਂ, ਮੰਨੇ? ਕਹਿੰਦਾ ਕਿਵੇਂ? ਮੈਂ ਕਿਹਾ ਸਾਡੇ ਘਰੇ ਵੀਟ ਗ੍ਰਾਸ ਪਈ ਆ, ਹੁਣ ਪੀ ਲਾ, ਸ਼ਾਮ ਨੂੰ ਪੀ ਲਾ। ਮੈਂ ਕਿਹਾ ਸ਼ਾਮ ਨੂੰ ਵੀ ਖਾਲੀ ਜੇ ਪੇਟ ਪੀ ਲਈ। ਸੱਚੀ ਦੂਜੇ ਦਿਨ ਉਹਨੇ ਸੈੱਲ ਟੈਸਟ ਕਰਵਾਏ, ਉਹਦੇ ਸੈੱਲ ਅੱਪ ਹੋ ਗਏ, ਉਹਨੂੰ ਹੌਸਲਾ ਹੋ ਗਿਆ। ਤੀਜੇ ਦਿਨ ਉਹਦੇ ਸੈੱਲ ਪੂਰੇ ਸੀ। ਮੈਂ ਤੁਹਾਨੂੰ ਬਿਠਾ ਦੂੰਗਾ ਬੰਦੇ ਨੇ ਜਿਹਨੇ ਪੀਤੇ ਆ, ਕਿਤੇ ਦਵਾਈ ਲੈਣ ਨਹੀਂ ਗਿਆ ਉਹ। ਉਹ ਮੈਂ ਜਾ ਕੇ ਉਹਨੂੰ ਬੱਠਲੀ ਜਿਹੀ ਫੜਾਤੀ ਬੀਜੀ ਹੋਈ। ਮੈਂ ਕਿਹਾ ਚੱਲ ਪੁੰਨ ਹੈ, ਮੈਂ ਕਿਹਾ ਇਹ ਪੀ ਲਾ ਤੂੰ, ਤੜਕੇ ਹੱਥ ਨੇ ਦੋ ਟਾਈਮ ਪੀ। ਮੈਂ ਕਿਹਾ ਤੇਰੇ ਸੈੱਲ ਤਾਂ ਗਵਾਂਢੀਆਂ ਦੇ ਵੀ ਪੂਰੇ ਹੋ ਜਾਣਗੇ, ਤੇਰੇ ਤਾਂ ਹੋਣਗੇ ਹੋਣਗੇ। ਉਹਦੇ ਸੈੱਲ ਪੂਰੇ ਹੋ ਗਏ। ਦੇਖੋ ਤੁਸੀਂ, ਲੁਧਿਆਣੇ ਟਰੀਟਮੈਂਟ ਲੈਣ ਜਾਣਾ ਸੀ ਬੰਦੇ ਨੇ ਵੀ ਮੇਰੇ ਸੈੱਲ ਹੀ ਨਹੀਂ ਪੂਰੇ ਹੋ ਰਹੇ, ਮੈਂ ਸਭ ਕੁਛ ਖਾ ਰਿਹਾ। ਵੀਟ ਗ੍ਰਾਸ ਨੇ 3 ਦਿਨਾਂ 'ਚ ਪੂਰੇ ਕਰਤੇ ਉਹਦੇ ਸੈੱਲ। ਐਡੀ ਤਕੜੀ ਚੀਜ਼ ਹੈ ਇਹ। ਸੋ ਠੀਕ ਆ ਵੀਰੇ, ਆਪਾਂ ਅੱਸੂ 'ਚ ਵੀਡੀਓ ਬਣਾ ਕੇ ਤੁਹਾਨੂੰ ਸਾਰੀਆਂ ਦੱਸਾਂਗੇ ਕਿਵੇਂ ਬੀਜਣਾ, ਕਿਵੇਂ ਕਰਨਾ। ਸੋ ਮੈਥੋਂ ਵੀਡੀਓ ਬਣਾਉਣ 'ਚ ਕੋਈ ਗਲਤੀ ਹੋਈ ਆ, ਮਾਫੀ ਚਾਹੁੰਦੀ ਹਾਂ ਵੀਰੇ। ਮੇਰਾ ਮਕਸਦ ਆ ਵੀ ਜਿਹੜੇ ਬਿਮਾਰ ਬੰਦੇ ਉਹ ਦਿਲ ਨਾ ਸਿੱਟਣ, ਉਹ ਮੇਰੇ ਵਾਂਗੂ ਹੌਸਲੇ 'ਚ ਰਹਿਣ। ਮੈਂ ਤੁਹਾਡੇ ਸਾਹਮਣੇ ਬੈਠੀ ਹਾਂ, ਜਿਹਨੂੰ ਲੋਕਾਂ ਨੇ ਕਹਿਤਾ ਸੀ ਵੀ 2 ਦਿਨ, 2 ਜਾਂ 3 ਦਿਨ ਕੱਟੂਗੀ, ਮੇਰੇ ਵਾਂਗੂ ਤੁਸੀਂ ਜਿਉਂ ਹੌਸਲਾ। ਆਹ ਜਿਹੜਾ ਤੁਹਾਡਾ ਦਿਲ ਆ ਨਾ ਦਿਲ, ਇਹਨੂੰ ਮਜ਼ਬੂਤ ਰੱਖੋ, ਇੱਥੋਂ ਹੌਸਲਾ ਰੱਖਿਆ ਕਰੋ। ਬਿਮਾਰੀਆਂ ਬਮੂਰੀਆਂ ਕੁਛ ਨਹੀਂ ਵਿਗਾੜਦੀਆਂ ਬੰਦੇ ਦੀਆਂ, ਠੀਕ ਹੈ। ਜਿੰਨਾ ਚਿਰ ਰੱਬ ਦੇ ਘਰੋਂ ਮੌਤ ਨਹੀਂ ਆਉਂਦੀ, ਕਦੇ ਨਹੀਂ ਆਉਂਦੀ। ਡਰਿਆ ਨਾ ਕਰੋ। ਮੈਂ ਘਰੀ ਪਈ ਰਹੀ ਹਾਂ, ਵਾਲ ਵੂਲ ਝੜ ਗਏ ਸੀ, ਚਰਬੀ ਮਰ ਗਈ ਫਿਰ, ਕਿਉਂਕਿ ਰੱਬ ਨੇ ਲੰਬੀ ਲਿਖੀ ਸੀ। ਉਦੋਂ ਦਵਾਈਆਂ ਵੀ ਨਹੀਂ ਬਚਾਉਂਦੀਆਂ, ਫਿਰ ਤਾਂ ਵੱਡੇ ਵੱਡੇ ਘਰਾਂ ਦੇ ਬੰਦਿਆਂ ਨੂੰ ਕੁਛ ਹੋ ਵੀ ਨਾ ਜੇ ਦਵਾਈਆਂ ਬਚਾ। ਠੀਕ ਹੈ, ਦਵਾਈਆਂ ਇਲਾਜ ਕਰਦੀਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੀ ਮੌਤ ਕੋਈ ਤੈਅ ਕਰ ਦੂ। ਤੁਹਾਡੀ ਮੌਤ ਕੋਈ ਤੈਅ ਨਹੀਂ ਕਰ ਸਕਦਾ, ਪਰਮਾਤਮਾ ਤੈਅ ਕਰਕੇ ਤੋਰਦਾ, ਠੀਕ ਹੈ। ਦਵਾਈਆਂ ਹੁੰਦੀਆਂ, ਇਲਾਜ ਹੁੰਦੇ ਆ, ਪਰ ਸਭ ਤੋਂ ਵੱਡੀ ਦਵਾਈ ਤੁਹਾਡਾ ਦਿਲ ਹੁੰਦਾ ਹੈ। ਹੌਸਲਾ ਤੁਹਾਡੀ ਸਭ ਤੋਂ ਵੱਡੀ ਦਵਾਈ ਹੁੰਦੀ ਹੈ। ਇਹ ਤੁਹਾਨੂੰ ਮਰਨ ਨਹੀਂ ਦਿੰਦਾ। ਹੌਸਲਾ ਨਹੀਂ ਛੱਡਣਾ। ਜਿਵੇਂ ਮੈਂ ਰੱਖਿਆ, ਮੇਰੇ ਵਾਂਗੂ ਰੱਖਿਓ। ਮੇਰੇ ਕੋਲੇ ਪੈਸੇ ਮੁੱਕ ਗਏ ਸੀ ਇਲਾਜ ਕਰਾਉਣ ਨੂੰ ਤੇ ਮੈਂ ਵੀਟ ਗਰਾਸ ਨਾਲ ਹੀ ਆਪਦੇ ਰੋਗ ਤੋੜੇ ਆ, ਠੀਕ ਹੈ। ਟੈਨਸ਼ਨ ਨਹੀਂ ਕਰਨੀ, ਖੁਸ਼ ਰਹੋ। ਮੈਂ ਤੁਹਾਨੂੰ ਖੁਸ਼ ਦੇਖਣਾ ਚਾਹੁੰਦੀ ਹਾਂ। ਤੁਹਾਡੇ ਰੋਗ ਟੁੱਟਣਗੇ, ਸਾਰੇ ਟੁੱਟਣਗੇ, ਲਿਖ ਕੇ ਲੈ ਲਓ। ਵੀਟ ਗਰਾਸ ਪੀਣਾ ਸ਼ੁਰੂ ਕਰੋ, ਆਪਾਂ ਅੱਸੂ 'ਚ ਪੀਣਾ ਸ਼ੁਰੂ ਕਰਾਂਗੇ ਸਾਰੇ। ਆਪਾਂ ਡੇਲੀ ਵੀਡੀਓ ਬਣਾ ਕੇ ਪੀਆ ਕਰਾਂਗੇ, ਨਾਲੇ ਤੁਹਾਡਾ ਜੀ ਲੱਗਿਆ ਕਰੂ, ਨਾਲੇ ਮੇਰੇ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।